ਨਹੀਂ ਮੰਮੀ ਜੀ, ਤੁਸੀਂ ਮੇਰੇ ਤੋਂ ਕਿਉਂ ਪਰਦੇ ਰੱਖਦੇ ਜੇ, ਹੈਂ?
ਵੇ ਹੁਣ ਕੀ ਹੋ ਗਿਆ?
ਕੋਈ ਗੱਲ ਦੱਸ ਦਿਆ ਕਰੋ ਹਾਂ, ਮੈਨੂੰ ਬਾਹਰੋਂ ਪਤਾ ਲੱਗਦੀ ਐ, ਚੰਗਾ ਲੱਗਦਾ ਆ?
ਵੇ ਐਵੇਂ ਬੁੜਕੀ ਜਾਣਾ ਜਿੱਦਾਂ ਥੋੜੇ ਪਾਣੀ 'ਚ ਮਛਲੀ ਬੁੜਕਦੀ ਆ, ਹੋਇਆ ਕੀ ਆ?
ਜਿਹੜੀ ਆਪਣੀ ਗਲੀ ਵਾਲੀ ਸਾਈਡ ਤੋਂ ਕੰਧ ਆ, ਉਹਦੇ ਵਿੱਥਾਂ ਪਈਆਂ, ਤੁਸੀਂ ਸੀਮੈਂਟ ਦੇ ਨਾਲ ਲੱਗੇ ਜੇ ਭਰਾਉਣ, ਤੇ ਤੁਹਾਨੂੰ ਰੌਲਾ ਪਾਉਣ ਦੀ ਕੀ ਲੋੜ ਆ, ਹੈਂ? ਸਾਰੇ ਪਿੰਡ 'ਚ ਰੌਲਾ ਪਿਆ, ਇਹਨਾਂ ਦਾ ਮੁੰਡਾ ਕੈਨੇਡਾ ਗਿਆ ਤੇ ਇਹਨਾਂ ਨੇ ਕੋਠੀ ਸ਼ੁਰੂ ਕਰਤੀ ਬਣਾਉਣੀ। ਮੁੰਡੇ ਨੇ ਕਹੀ ਤੇ ਧੋਣੇ ਹੀ ਧੋਤੇ ਆ। ਉਹ ਕਦੀ ਮੁੰਡੇ ਨੇ ਕੈਨੇਡਾ ਵਾਲੇ ਨੇ ਮੂੰਹ ਨਹੀਂ ਧੋਤਾ, ਧੋਣੇ ਸਵਾਹ ਧੋਣੇ ਆ। ਇੱਕ ਦਾੜ੍ਹੀ ਨੂੰ ਕਹਿ ਫੇਸਬੁੱਕ ਤੋਂ ਫੋਟੋ ਡਿਲੀਟ ਕਰੇ।
ਵੇ ਪਿਓ ਤੇਰੇ ਨੇ ਕਿਹੜੀ ਫੇਸਬੁੱਕ ਤੇ ਫੋਟੋ ਪਾਤੀ?
ਕੱਲ ਜਿਹੜਾ ਇਹਨੇ ਮੋਟਰਸਾਈਕਲ ਲਿਆਂਦਾ, ਉਹ ਕਮੈਂਟਾਂ 'ਚ ਵਧਾਈ ਮੈਨੂੰ ਦੇਈ ਜਾਂਦੇ ਆ, ਮੁੰਡਾ ਕੈਨੇਡਾ ਗਿਆ ਆ ਤੇ ਪਿਓ ਦਾ ਲੱਕ ਸਿੱਧਾ ਕਰਤਾ। ਇੱਥੇ ਪੁੱਤ ਦਾ ਲੱਕ ਨਹੀਂ ਸਿੱਧਾ ਹੋਣਾ, ਪਿਓ ਦਾ ਕਿੱਥੋਂ ਕਰ ਦੇਣਾ ਮੈਂ? ਇਹ ਜੋਗੇ ਦੇ ਬੁੱਢੇ ਦੇ ਭੋਗ ਤੇ ਗਿਆ ਸੀ, ਇਹਨੂੰ ਕੀ ਲੋੜ ਸੀ ਚਿੱਟਾ ਕੁੜਤਾ ਪਜਾਮਾ ਪਾ ਕੇ ਜਾਣ ਦੀ, ਹੈਂ? ਲੋਕੀ ਮੈਨੂੰ ਫੋਨ ਕਰਕੇ ਕਹੀ ਜਾਂਦੇ ਆ, ਹੁਣ ਪਿਓ ਨੂੰ ਵੰਨ ਸਵੰਨੇ ਚਿੱਟੇ ਕੁੜਤੇ ਪਜਾਮੇ ਪਵਾਉਣਾ, ਇੱਥੇ ਪੁੱਤ ਨੇ 6 ਦਿਨ ਤੋਂ ਕੱਛਾ ਨਹੀਂ ਬਦਲਿਆ, ਪਿਓ ਨੂੰ ਕਿੱਥੋਂ ਕੁੜਤੇ ਪਜਾਮੇ ਮੈਂ ਪਵਾ ਦੇਣੇ ਆ?
ਉਹ ਤਾਂ ਕੰਜਰਾ ਸਾਨੂੰ ਦੋਵਾਂ ਜੀਆਂ ਨੂੰ ਪਤਾ, ਤੇਰਾ ਦੁੱਕੀ ਜਿੰਨਾ ਸਾਨੂੰ ਸੁੱਖ ਨਹੀਂ ਆ, ਬਾਕੀ ਫੋਕੀ ਟੌਰ ਤੇਰੀ ਲੋਕਾਂ ਸਾਹਮਣੇ ਬੰਡੀ ਬਣਾਈ ਜਾ।
ਓਏ ਇਹੋ ਜਿਹੀ ਫੋਕੀ ਟੌਰ ਨੂੰ ਕੀ ਕਰਨਾ, ਮੈਂ ਆਪਣੀ ਓਨਰ ਨੂੰ ਤਰਲੇ ਤੁਰਲੇ ਕੱਢੇ ਆ ਕਿ ਮੈਂ ਮਹੀਨਾ ਰੁਕ ਕੇ ਕਿਰਾਇਆ ਦੇਣਾ ਆ, ਤੇ ਉਹਨੇ ਫੋਟੋ ਵੇਖ ਲਈ, ਆਂਹਦੀ ਹੁਣ ਕਿੱਥੋਂ ਆਏ ਤੁਹਾਡੇ ਕੋਲ ਪੈਸੇ? ਇੰਡੀਆ ਭੇਜਣ ਜੋਗੇ ਪੈਸੇ ਤੇਰੇ ਕੋਲ ਕਿੱਥੋਂ ਆਏ? ਮੇਰਾ ਵੀ ਕਿਰਾਇਆ ਦੇ, ਮੈਂ ਤੇ ਹਰ ਪਾਸੋਂ ਮਰਿਆ ਹੀ ਆ।
ਵੇ ਜਦੋਂ ਤੂੰ ਜੰਮਿਆ ਹਾਂ, ਉਹ ਦਾਈ ਦੇ ਪੈਸੇ ਦੇਣ ਵਾਲੇ ਆ, ਵੇ ਤੇਰੀ ਸਕੂਲ ਦੀ ਪੜ੍ਹਾਈ ਦੇ ਪੈਸੇ ਦੇਣ ਵਾਲੇ ਆ, ਵੇ ਤੂੰ ਕੈਨੇਡਾ ਆਇਆ ਏਜੰਟ ਦੇ ਪੈਸੇ ਦੇਣ ਵਾਲੇ ਆ, ਇੱਥੇ ਓਨਰ ਦੇ ਪੈਸੇ ਦੇਣ ਵਾਲੇ ਆ।
ਮੈਂ ਗਲਤੀ ਕਰ ਲਈ ਤੁਹਾਡੇ ਘਰ ਜੰਮ ਕੇ।